ਖਾਲਸਾਈ ਸ਼ਾਨੋ ਸ਼ੌਕਤ ਅਤੇ ਬੀਰ ਰਸ ਦਾ ਪ੍ਰਤੀਕ ਨਾਮਧਾਰੀ ਹੋਲਾ ਮਹੱਲਾ। ਸਤਿਗੁਰੂ ਰਾਮ ਸਿੰਘ ਜੀ ਨੇ ਨਾਮਧਾਰੀਆਂ ਨੂੰ ਦਸਵੇਂ ਪਾਤਸ਼ਾਹ ਜੀ ਦੀ ਮਰਿਆਦਾ ਦੇ ਕੇ ਅੰਮ੍ਰਿਤਧਾਰੀ ਖਾਲਸੇ ਬਣਾਇਆ। ਸਤਿਗੁਰੂ ਦਲੀਪ ਸਿੰਘ ਚੁਗਾਵਾਂ ਸਾਦਪੁਰ ਵਿਖੇ ਨਾਮਧਾਰੀ ਸੰਗਤ ਵੱਲੋਂ ਇਸ ਸਾਲ ਵੀ ਹੋਲਾ ਮਹੱਲਾ ਤ੍ਰਿਵੇਣੀ ਸੰਗਮ ਦੇ ਰੂਪ ਵਿੱਚ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਿੱਖ ਪੰਥ ਵਿੱਚ ਆਰੰਭ ਕੀਤੀ ਗਈ ਹੋਲੀ ਅਤੇ ਹੋਲੇ ਮਹੱਲੇ ਦੀ ਪਰੰਪਰਾ, ਜੋ ਕਿ ਖਾਲਸਾਈ ਸ਼ਾਨੋ ਸ਼ੌਕਤ ਅਤੇ ਬੀਰ ਰਸ ਦਾ ਪ੍ਰਤੀਕ ਹੈ, ਇਹ ਸਮਾਗਮ ਸਾਨੂੰ ਉੱਚੇ ਸੁੱਚੇ ਮਨੁੱਖੀ ਆਦਰਸ਼ਾਂ ਦੇ ਨਾਲ ਜਬਰ ਜ਼ੁਲਮ ਕਾਇਰਤਾ ਵਿਰੁੱਧ ਜੂਝਣ ਲਈ ਨਵਾਂ ਜੋਸ਼ ਪ੍ਰਦਾਨ ਕਰਦਾ ਹੈ। ਜ਼ਿਕਰਯੋਗ ਹੈ ਕਿ ਅੰਗਰੇਜ਼ਾਂ ਦੇ ਸਮੇਂ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਦਸ਼ਮੇਸ਼ ਪਿਤਾ ਜੀ ਦੀ ਮਰਿਆਦਾ ਨੂੰ ਨਵੇਂ ਸਿਰੇ ਤੋਂ ਪ੍ਰਚਲਿਤ ਕੀਤਾ ਅਤੇ ਹੋਲੇ ਮਹੱਲੇ ਦਾ ਪੁਰਬ ਮਨਾਉਣ ਦੀ ਪ੍ਰਥਾ ਨੂੰ ਮੁੜ ਤੋਰਿਆ। ਆਪ ਜੀ ਨੇ ਤਿਉਹਾਰ ਨੂੰ ਭਜਨ ਬੰਦਗੀ, ਕਥਾ ਕੀਰਤਨ ਅਤੇ ਦੇਸ਼ ਦੀ ਆਜ਼ਾਦੀ ਲਈ ਉਲੀਕੇ ਪ੍ਰੋਗਰਾਮ ਨੂੰ ਪ੍ਰਚਾਰਨ ਪ੍ਰਸਾਰਣ ਦਾ ਸਾਧਨ ਬਣਾਇਆ। ਇਸ ਸਮਾਗਮ ਮੌਕੇ ਸਤਿਗੁਰੂ ਦਲੀਪ ਸਿੰਘ ਜੀ ਨੇ ਫਰਮਾਇਆ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਅਤੇ ਧਰਮ ਦੀ ਸੁਰੱਖਿਆ ਵਾਸਤੇ ਹੋਲੀ ਅਤੇ ਹੋਲਾ ਮਹੱਲਾ ਸ਼ੁਰੂ ਕੀਤਾ ਅਤੇ ਇਸ ਨੂੰ ਪੁਰਸ਼ਤਵ ਅਤੇ ਸ਼ਕਤੀ ਦਾ ਸੂਚਕ ਬਣਾਇਆ। ਜੇਕਰ ਸਤਿਗੁਰੂ ਜੀ ਕਿਰਪਾ ਨਾ ਕਰਦੇ, ਸਾਨੂੰ ਅੰਮ੍ਰਿਤਧਾਰੀ ਖਾਲਸੇ ਸੂਰਬੀਰ ਯੋਧੇ ਨਾ ਬਣਾਉਂਦੇ ਅਤੇ ਸਾਡੇ ਅੰਦਰ ਆਤਮ ਸਨਮਾਨ ਨਾ ਲਿਆਉਂਦੇ ਤਾਂ ਸਾਡੇ ਸਾਰਿਆਂ ਦੀ ਸੁੰਨਤ ਹੀ ਹੋਣੀ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸਤਿਗੁਰੂ ਰਾਮ ਸਿੰਘ ਜੀ ਨੇ ਸਾਨੂੰ ਦਸਵੇਂ ਪਾਤਸ਼ਾਹ ਜੀ ਦੀ ਮਰਿਆਦਾ ਦੇ ਕੇ ਅੰਮ੍ਰਿਤਧਾਰੀ ਖਾਲਸੇ ਬਣਾਇਆ। ਇਸ ਲਈ ਅਸੀਂ ਨਾਮਧਾਰੀ ਕੇਵਲ ਸ਼ਾਂਤੀ ਦੇ ਪੁਜਾਰੀ ਨਹੀਂ, ਲੋੜ ਅਨੁਸਾਰ ਧਰਮ ਯੁੱਧ ਵੀ ਕਰ ਸਕਦੇ ਹਾਂ। ਇਸ ਸਮਾਗਮ ਵਿੱਚ ਕੁਝ ਖਾਸ ਅਤੇ ਨਿਵੇਕਲੇ ਰੂਪ ਵੇਖਣ ਨੂੰ ਮਿਲਿਆ। ਇੱਥੇ ਸਤਿਗੁਰੂ ਦਲੀਪ ਸਿੰਘ ਜੀ ਦੀ ਪ੍ਰੇਰਨਾ ਨਾਲ ਅਤੇ ਸਾਹਿਬ ਨਾਮਧਾਰੀ ਜੀ ਦੇ ਉੱਦਮ ਨਾਲ ਧਰਮ ਵਾਪਸੀ ਕਰਕੇ ਆਏ ਤਕਰੀਬਨ ਸੌ ਪਰਿਵਾਰ ਨਤਮਸਤਕ ਹੋਏ। ਸਮਾਗਮ ਵਿੱਚ ਨੂਰ ਮਹਿਲ ਤੋਂ ਦਿਵਯ ਜੋਤੀ ਜਾਗਰਣ ਤੋਂ ਸਵਾਮੀ ਵਿਸ਼ਨੂੰ ਦੇਵਾ ਜੀ ਉਚੇਚੇ ਤੌਰ ਤੇ ਪਹੁੰਚੇ ਅਤੇ ਸਮਾਗਮ ਵਿੱਚ ਚਾਰ ਚੰਨ ਲਾਏ। ਇਸ ਤੋਂ ਇਲਾਵਾ ਗਿਆਨੀ ਕਰਤਾਰ ਸਿੰਘ ਜੀ ਦਿੱਲੀ ਵਾਲੇ, ਅੰਬੈਸਡਰ ਅਤੇ ਪੇਜ ਥ੍ਰੀ ਵਰਲਡ ਵਾਈਡ ਅਖਬਾਰ ਦੇ ਸੰਪਾਦਕ ਡਾਕਟਰ ਪਰਮਿੰਦਰ ਸਿੰਘ, ਰਾਸ਼ਟਰੀ ਜਨ ਜਨ ਪਾਰਟੀ ਦੀ ਡਾਕਟਰ ਰਾਜੀਵ ਕੌਰ, ਸਾਬਕਾ ਮੰਤਰੀ ਵਿਜੇ ਸਾਂਪਲਾ ਜੀ ਅਤੇ ਹੋਰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਸਤਿਗੁਰੂ ਦਲੀਪ ਸਿੰਘ ਜੀ ਦੇ ਏਕਤਾ ਅਤੇ ਆਪਸੀ ਭਾਈਚਾਰੇ ਸਾਂਝ ਦੇ ਸੁਪਨੇ ਨੂੰ ਸਾਕਾਰ ਕਰਨ ਵਿੱਚ ਹਿੱਸਾ ਪਾਇਆ।
ਹਾਂਜੀ, ਮੈਂ ਸੂਬਾ ਅਮਰੀਕ ਸਿੰਘ, ਮੁੱਖ ਸੇਵਾਦਾਰ ਸਤਿਗੁਰੂ ਦਲੀਪ ਸਿੰਘ ਜੀ ਦਾ। ਅੱਜ ਦਾ ਹੋਲੇ ਦਾ ਜਿਹੜਾ ਸਮਾਗਮ ਹੈ, ਇਹ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਹੋਲੇ ਦਾ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਤੋਂ ਪ੍ਰਾਰੰਭ ਕੀਤਾ ਔਰ ਪਹਿਲਾਂ ਜਿਸ ਤਰ੍ਹਾਂ ਹੋਲੀਆਂ ਮਨਾਈਆਂ ਜਾਂਦੀਆਂ ਸਨ, ਹੋਲਕਾ ਦਹਨ ਤੋਂ ਇਹ ਹੋਲੀਆਂ ਬਣੀਆਂ ਔਰ ਲੋਕ ਸ਼ਰਾਬ ਪੀ ਕੇ, ਮਾੜੇ ਕਰਮ ਕਰਕੇ ਇਸ ਹੋਲੀ ਦੇ ਤਿਉਹਾਰ ਨੂੰ ਮਨਾਉਂਦੇ ਸਨ। ਉੱਥੇ ਹੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਨਵਾਂ ਰੂਪ ਦੇ ਕੇ ਹੋਲੀ ਤੋਂ ਹੋਲਾ ਬਣਾ ਦਿੱਤਾ ਔਰ ਇਹਨੂੰ ਯੁੱਧ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਹੋਲੇ ਮਹੱਲੇ ਨੂੰ। ਉਹਦੇ ਵਿੱਚ ਗੱਤਕਾ ਖੇਡਣਾ, ਹੋਰ ਸ਼ਸਤਰ ਵਿੱਦਿਆ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤਾ ਔਰ ਉਸੇ ਹੀ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਸ੍ਰੀ ਸਤਿਗੁਰੂ ਰਾਮ ਸਿੰਘ ਜੀ, ਜੋ ਨਾਮਧਾਰੀ ਪੰਥ ਦੇ ਬਾਨੀ ਹਨ, ਉਹਨਾਂ ਨੇ ਕਿਰਪਾ ਕੀਤੀ, ਇਹਦੇ ਵਿੱਚ ਹੋਰ ਵਾਧਾ ਇਹ ਕਰ ਦਿੱਤਾ ਕਿ ਇਹਨੂੰ ਸੇਵਾ ਔਰ ਸਿਮਰਨ ਦਾ ਵਾਧਾ ਕਰਤਾ ਕਿ ਸੇਵਾ ਕਰੋ, ਸਿਮਰਨ ਕਰੋ। ਹੋਲਾ ਜੋ ਸੱਚਮੁੱਚ ਹੋਲੇ ਦਾ ਵਰਤਾਂਤ ਲਿਖਿਆ ਗੁਰਬਾਣੀ ਅਨੁਸਾਰ, ਇਸ ਨੂੰ ਹੋਲਾ ਬਣਾ ਦਿੱਤਾ। ਸੋ ਇਹ ਹੋਲੇ ਦਾ ਜਿਹੜਾ ਸਮਾਗਮ ਹੈ, ਸਤਿਗੁਰੂ ਰਾਮ ਸਿੰਘ ਜੀ ਤੋਂ ਅਸੀਂ ਨਾਮਧਾਰੀਏ ਲਗਾਤਾਰ ਮਨਾ ਰਹੇ ਹਾਂ ਔਰ ਇਹ ਹੋਲਾ ਜਿਹੜਾ ਪੂਜਿਆ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ, ਉਹਨਾਂ ਦੀ ਸੰਗਤ ਵੱਲੋਂ, ਉਹਨਾਂ ਦੇ ਆਦੇਸ਼ ਅਨੁਸਾਰ ਇੱਥੇ ਚੁਗਾਵਾਂ ਸਾਧਪੁਰ, ਜੋ ਸਤਿਗੁਰੂ ਰਾਮ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਦੇ ਉੱਤੇ ਅਸੀਂ ਇਹ ਹੋਲੇ ਦਾ ਸਮਾਗਮ ਮਨਾ ਰਹੇ ਹਾਂ।
ਕਿੰਨਵਾਂ ਸਮਾਗਮ ਹੈ ਇਹ ਤੇ ਕਿੰਨੇ ਕਿੱਥੋਂ ਕਿੱਥੋਂ ਸੰਗਤ ਤੇ ਹਾਜ਼ਰੀ ਭਰਦੀ ਹੈ?
ਇਹ ਇਸ ਜਗ੍ਹਾ ਤੇ ਤੇ ਮੇਰੇ ਖਿਆਲ ਹੈ ਤੀਸਰਾ ਹੋਲਾ ਹੈ ਜੀ। ਔਰ ਸੰਗਤ ਜਿਹੜੀ ਹੈ ਸਾਡੀ ਮੰਡੀ ਹਿਮਾਚਲ ਤੋਂ, ਦਿੱਲੀ ਤੋਂ, ਐਮਪੀ ਤੋਂ, ਹਰਿਆਣੇ ਤੋਂ, ਪੰਜਾਬ ਸਾਰਾ, ਯੂਪੀ ਤੋਂ ਔਰ ਰਾਂਚੀ ਤੋਂ, ਉੱਥੋਂ ਵੀ ਸਰੀਰ ਸਾਡੇ ਕੋਲ ਨਾਮਧਾਰੀ ਸਾਧ ਸੰਗਤ ਪਹੁੰਚੀ ਹੈ ਔਰ ਬੜਾ ਉਤਸ਼ਾਹ ਨਾਲ ਇਹ ਸਾਰਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ।
ਹੋਲੇ ਮਹੱਲੇ ਦੀ ਗੱਲ ਕੀਤੀ ਹੈ, ਹੋਲਾ ਮਹੱਲਾ ਫਿਰ ਤੁਸੀਂ ਕਿਵੇਂ ਮਨਾਉਂਦੇ ਇੱਥੇ?
ਅਸੀਂ ਹੋਲਾ ਮਹੱਲਾ ਗੁਰਬਾਣੀ ਅਨੁਸਾਰ ਸੇਵਾ ਕਰਕੇ, ਹੱਥੀਂ ਸੇਵਾ ਕਰਨੀ। ਸਤਿਗੁਰੂ ਦਲੀਪ ਸਿੰਘ ਜੀ ਦਾ ਜੋ ਆਦੇਸ਼ ਹੈ ਕਿ ਹਰ ਸਿੱਖ ਨੂੰ ਹੱਥੀਂ ਸੇਵਾ ਕਰਨੀ ਚਾਹੀਦੀ ਹੈ, ਬਰਤਨ ਮਾਂਜਣੇ ਚਾਹੀਦੇ ਨੇ, ਲੰਗਰ ਦੀ ਸੇਵਾ ਕਰਨ, ਲੰਗਰ ਛਕਾਉਣ, ਲੰਗਰ ਵਰਤਾਉਣ ਸਾਰੇ, ਅਹ, ਜਿਹੜਾ ਵੀ ਕਿਸੇ ਵੀ ਮਜ਼ਹਬ ਦਾ ਆਵੇ, ਬਿਨਾਂ ਵਿਤਕਰੇ ਤੋਂ ਇੱਥੇ ਲੰਗਰ ਸਾਰੀ ਸਾਧ ਸੰਗਤ ਵਾਸਤੇ ਅਸੀਂ ਦੇ ਰਹੇ ਹਾਂ।
ਮੈਂ master Sukhdev Singh, Mata Chand Kaur Welfare and Justice Society ਪ੍ਰਧਾਨ। ਅੱਜ ਦਾ ਹੋਲਾ ਜਿਹੜਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨਾਂ ਦੀ ਪਰੰਪਰਾ ਅੱਗੇ ਚੱਲੀ, ਜਿਹੜੀ ਗੁਰੂ ਗੋਬਿੰਦ, ਜਿੱਦਾਂ ਸੂਬਾ ਜੀ ਨੇ ਅੱਗੇ ਦੱਸਿਆ, ਉਹਨਾਂ ਦੀ ਪਰੰਪਰਾ ਅੱਗੇ ਚੱਲੀ ਤੇ ਉਹਦੇ ਤੋਂ ਅੱਗੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਤਿੰਨ ਹੋਲੇ ਕੀਤੇ, ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਹੁਤ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ ਤੇ ਇਸ ਧਰਤੀ ਦੇ ਉੱਤੇ ਅੱਜ ਤੀਜਾ ਹੋਲਾ ਹੈ। ਹੋਲਾ ਅਸੀਂ ਕਿਸ ਤਰ੍ਹਾਂ ਮਨਾਉਂਦੇ ਹਾਂ? ਹੋਲਾ ਅਸੀਂ ਗੁਰਬਾਣੀ ਤੋਂ ਸ਼ੁਰੂ ਕਰਕੇ ਦੀਵਾਨ, ਕੀਰਤਨ ਤੇ ਲੰਗਰ, ਹਰ ਸੇਵਾ ਇੱਥੇ ਕੀਤੀ ਜਾਂਦੀ ਹੈ। ਦੀਵਾਨ ਵੀ ਸਜਦੇ ਨੇ ਤੇ ਸੂਰਬੀਰਾਂ ਦੀਆਂ ਵਾਰਾਂ ਵੀ ਗਾਈਆਂ ਜਾਂਦੀਆਂ ਨੇ, ਤਾਂ ਜੋ ਉਹ ਜੋ ਪੁਰਾਣਾ ਸਮੇਂ ਦਾ ਹੋਲਾ ਸੀ ਉਹਨੂੰ ਫੇਰ ਉਸੇ ਤਰ੍ਹਾਂ ਹੀ ਉਜਾਗਰ ਕੀਤਾ ਜਾਵੇ ਤੇ ਉਸੇ ਤਰ੍ਹਾਂ ਹੀ ਉਹ ਦ੍ਰਿਸ਼ਟਾਂਤ ਪੇਸ਼ ਕੀਤੇ ਜਾਣ।
ਹੁਣ ਇਸ ਸਮੇਂ ਹੋਲੇ ਮਹੱਲੇ ਦੇ ਮੇਲੇ ਦੇ ਉੱਤੇ ਮੈਂ ਐਤਕਾਂ ਮੈਂ ਐਤਕਾਂ ਬੜੇ ਅਸੀਂ ਸਾਧ ਸੰਗਤ ਕੀ ਮੈਂ ਕੀ ਸਾਰੀ ਸਾਧ ਸੰਗਤ ਬਹੁਤ ਖੁਸ਼ ਹੈ ਕਿ ਜਿਹੜੀ ਇਸ ਸਮੇਂ ਕਮੇਟੀ ਮੌਜੂਦਾ ਇੱਥੇ ਕੰਮ ਕਰ ਰਹੀ ਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਹਰ ਪੱਖ ਤੋਂ ਉਹਨਾਂ ਨੇ ਸੰਗਤ ਦੀ ਪੂਰੀ ਸੇਵਾ ਤਨਦੇਹੀ ਨਾਲ ਕੀਤੀ ਹੈ ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਮੇਲੇ ਆ ਉਹ ਭਰਦੇ ਰਹਿਣ ਤੇ ਸਾਧ ਸੰਗਤ ਖੁਸ਼ੀ ਨਾਲ ਸੇਵਾ ਕਰੇ ਤੇ ਸਾਧ ਸੰਗਤ ਖੁਸ਼ੀ ਨਾਲ ਮੇਲਿਆਂ ਦੀਆਂ ਖੁਸ਼ੀਆਂ ਮਾਣੇ ਤੇ ਉਹ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਰਹਿਮਤ ਤੇ ਕਿਰਪਾ ਨਾਲ ਉਹ ਮੇਲਿਆਂ ਨੂੰ ਮਨਾਉਣ।
ਪ੍ਰਿਤਪਾਲ ਸਿੰਘ ਨਾਮਧਾਰੀ, ਸੇਵਾਦਾਰ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦਾ। ਅੱਜ ਬੜੀ ਵੱਡੀ ਗੱਲ ਹੈ ਸਾਧ ਸੰਗਤ ਦੇ ਚਰਨਾਂ ਵਿੱਚ ਵੀ ਜਿਹੜਾ ਹੋਲੇ ਦਾ ਤਿਉਹਾਰ ਆ, ਖਾਲਸਾ ਪੰਥ ਵਿੱਚ ਬੜੇ ਵੱਖ-ਵੱਖ ਰੂਪਾਂ 'ਚ ਹਰ ਥਾਂ ਮਨਾਇਆ ਜਾਂਦਾ ਹੈ। ਇਸੇ ਪਰੰਪਰਾ ਤਹਿਤ ਨਾਮਧਾਰੀ ਪੰਥ ਦੇ ਮੌਜੂਦਾ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਦੀ ਪਾਵਨ ਛਤਰ ਛਾਇਆ ਹੇਠ ਪਿੰਡ ਸਾਧਪੁਰਾ ਚੋਗਾਵਾਂ ਵਿਖੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਥੇ ਹੋਲਾ ਮਹੱਲਾ ਸਾਧ ਸੰਗਤ ਵੱਲੋਂ ਮਨਾਇਆ ਜਾ ਰਿਹਾ। ਸੱਚੇ ਪਾਤਸ਼ਾਹ ਹੁਕਮ ਅਨੁਸਾਰ ਕੱਲ੍ਹ ਤੋਂ ਦੀਵਾਨ ਸਜੇ ਨੇ। ਅੱਜ ਢਾਡੀ ਜਥਿਆਂ ਨੇ, ਰਾਗੀ ਜਥਿਆਂ ਨੇ, ਕਥਾਵਾਚਕਾਂ ਨੇ ਆਪੋ ਆਪਣੇ ਵਿਚਾਰ ਸਾਧ ਸੰਗਤ ਦੇ ਚਰਨਾਂ 'ਚ ਰੱਖੇ ਨੇ ਔਰ ਸੱਚੇ ਪਾਤਸ਼ਾਹ ਜਿਹੜਾ ਪਾਵਨ ਸੰਦੇਸ਼ ਹੈ ਸਾਧ ਸੰਗਤ ਨੂੰ ਪਹੁੰਚਾਇਆ ਹੈ। ਜੋ ਸੱਚੇ ਪਾਤਸ਼ਾਹ ਹੁਣ ਜੋ ਉਪਦੇਸ਼ ਕਰ ਰਹੇ ਨੇ ਵੀ ਗਰੀਬ ਬੱਚਿਆਂ ਨੂੰ ਪੜ੍ਹਾਉਣ ਦਾ, ਧਰਮ ਪਰਿਵਰਤਨ ਤੇ ਰੋਕਣ ਦਾ, ਹਾਂ, ਔਰ ਜੋ ਹੁਣ ਮੌਜੂਦਾ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੋ ਨਾਰੀ ਜਾਤੀ ਦੇ ਉਪਕਾਰਾਂ ਦੇ ਪ੍ਰਤੀ ਜੋ ਸੱਚੇ ਪਾਤਸ਼ਾਹ ਉਪਦੇਸ਼ ਕਰ ਰਹੇ ਨੇ, ਉਹਨਾਂ ਨੂੰ ਮੁੱਢੋਂ ਨਿਭਾਉਂਦੇ ਹੋਏ ਜੋ ਇਹ ਆਪਾਂ ਸਾਰੀਆਂ ਪਰੰਪਰਾਵਾਂ ਜੋ ਦੇਖ ਰਹੇ ਹਾਂ ਆਪਾਂ, ਬੀਬੀਆਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਮੰਚ ਉੱਤੇ ਸੇਵਾ ਕੀਤੀ ਜਾ ਰਹੀ ਹੈ, ਅਰਦਾਸ ਦੀ ਸੇਵਾ ਕੀਤੀ ਜਾ ਰਹੀ ਹੈ, ਚਰਨ ਧੋਣ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਇਹ ਸਾਰੀਆਂ ਪਰੰਪਰਾਵਾਂ ਮੁੱਢ ਸਤਿਗੁਰੂ ਦਲੀਪ ਸਿੰਘ ਜੀ ਵੱਲੋਂ ਸੁਰਜੀਤ ਕੀਤੀਆਂ ਗਈਆਂ ਹਨ ਨਾਮਧਾਰੀ ਪੰਥ ਵਿੱਚ। ਅਤੇ ਹੋਰ ਵੀ ਬਹੁਤ ਪਰੰਪਰਾਵਾਂ ਨੇ ਜਿਹੜੀਆਂ ਸਮੇਂ-ਸਮੇਂ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਲਾਗੂ ਕੀਤੀਆਂ ਨੇ, ਉਹਨਾਂ ਰੂਪ ਤੁਸੀਂ ਸਾਧ ਸੰਗਤ ਦੇ ਰੂਪ 'ਚ ਮੇਲੇ 'ਚ ਵੇਖ ਰਹੇ ਹੋ। ਤੇ ਸਾਧ ਸੰਗਤ ਇਹ ਹੁਣ ਦੀ ਜਿਹੜੀ ਹੈ ਇਸ ਕਮੇਟੀ ਤੋਂ ਬਹੁਤ ਰਾਜੀ ਹੈ ਇਸ ਟਾਈਮ ਵੀ ਜਿਹੜੀ ਸੇਵਾ ਜਿਹੜੀਆਂ ਸੱਚੇ ਪਾਤਸ਼ਾਹ ਤਨ ਕਰਕੇ, ਮਨ ਕਰਕੇ ਔਰ ਧਨ ਕਰਕੇ ਸਾਰੇ ਆਪੋ ਆਪਣੀਆਂ ਨਿਭਾ ਰਹੇ ਨੇ। ਔਰ ਸੱਚੇ ਪਾਤਸ਼ਾਹ ਦੀ ਅੱਗੇ ਅਰਦਾਸ ਕਰਦੇ ਹਾਂ ਵੀ ਇਸੇ ਤਰ੍ਹਾਂ ਸਾਨੂੰ ਚੜ੍ਹਦੀ ਕਲਾ ਬਖਸ਼ਣ, ਨਾਮਧਾਰੀ ਪੰਥ ਨੂੰ ਉਹ ਆਪਣੀ ਛਤਰ ਛਾਇਆ ਹੇਠ ਰੱਖਣ।
ਜੀ, ਮੈਂ ਰਾਜਪਾਲ ਕੌਰ। ਇਹ ਜੋ ਚੋਗਾਵਾਂ ਸਾਧਪੁਰ ਜੋ ਸਤਿਗੁਰੂ ਰਾਮ ਸਿੰਘ ਦਾ ਤਪ ਅਸਥਾਨ ਹੈ, ਇੱਥੇ ਹੋਲੇ ਮਹੱਲੇ ਦਾ ਜੋ ਸਮਾਗਮ ਹੈ ਨਾਮਧਾਰੀ ਸੰਗਤ ਵੱਲੋਂ ਬੜੇ ਹੀ ਉਤਸ਼ਾਹ ਤੇ ਸ਼ਰਧਾ ਪੂਰਵਕ ਕੀਤਾ ਜਾ ਰਿਹਾ ਹੈ। ਔਰ ਇਹ ਹੋਲਾ ਮਹੱਲਾ ਵੀਰ ਰਸ ਦਾ ਪ੍ਰਤੀਕ ਹੈ, ਜਿੱਥੇ ਸਤਿਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਵੈ ਰੱਖਿਆ ਦੀ ਜਾਚ ਦੱਸੀ, ਉਸੇ ਦੇ ਨਾਲ ਹੀ ਉਹਨਾਂ ਨੇ ਸਮਾਜ ਅਤੇ ਦੇਸ਼ ਧਰਮ ਨੂੰ ਬਚਾਉਣ ਵਾਸਤੇ ਵੀ ਸਾਡੇ ਅੰਦਰ ਜਜ਼ਬਾ ਭਰਿਆ। ਸੋ ਆਉਣ ਵਾਲੇ ਸਮੇਂ ਵਿੱਚ ਮੈਂ ਆਪ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਤਿਗੁਰੂ ਰਾਮ ਸਿੰਘ ਜੀ ਜਦੋਂ ਉਹਨਾਂ ਦਾ ਪ੍ਰਾਦੁਰਭਾਵ ਹੋਇਆ, ਨਾਮਧਾਰੀ ਪੰਥ ਦੇ ਰਹਿਨੁਮਾ ਪ੍ਰਵਰਤਕ, ਉਸ ਵੇਲੇ ਬਹੁਤ ਸਾਰੀ ਕੁਰੀਤੀਆਂ ਆ ਗਈਆਂ ਸੀ, ਅੰਗਰੇਜ਼ੀ ਸ਼ਾਸਨ ਸਭ ਪਾਸੇ ਹਾਵੀ ਹੋ ਗਿਆ ਸੀਗਾ ਤੇ ਉਸ ਵੇਲੇ ਸਤਿਗੁਰੂ ਰਾਮ ਸਿੰਘ ਜੀ ਨੇ ਦੁਬਾਰਾ ਤੋਂ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਮਰਿਆਦਾ ਨੂੰ ਲਾਗੂ ਕੀਤਾ ਤੇ ਹੋਲੇ ਮਹੱਲੇ ਦੀ ਪ੍ਰਥਾ ਜੋ ਖਤਮ ਹੋ ਗਈ ਸੀ ਉਹਨੂੰ ਮੁੜ ਤੋਂ ਪ੍ਰਸਾਰਿਤ ਕੀਤਾ, ਮੁੜ ਤੋਂ ਆਰੰਭ ਕੀਤਾ। ਔਰ ਇੰਨੇ ਸਖਤੀਆਂ ਦੇ ਦੌਰ ਵਿੱਚ ਜਦੋਂ ਕਿ ਅੰਗਰੇਜ਼ਾਂ ਦੀ ਸਖਤੀਆਂ ਸੀ ਕਿ ਨਾਮਧਾਰੀ ਇੱਕ ਧਾਰਮਿਕ ਸਥਾਨ ਤੇ ਇਕੱਠੇ ਨਹੀਂ ਹੋ ਸਕਦੇ, ਉਸ ਵੇਲੇ ਉਹਨਾਂ ਨੇ ਕਿੰਨੇ ਘੁੜਸਵਾਰਾਂ ਨਾਲ ਤੇ ਪੈਦਲ ਸੈਨਾ ਨਾਲ ਤੇ ਹਜ਼ਾਰਾਂ ਦੀ ਸੰਗਤ ਕਹਿ ਸਕਦੇ ਹਾਂ ਆਪਾਂ, ਸਤਿਗੁਰੂ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਵੱਲ ਕੂਚ ਕੀਤਾ ਹੋਲਾ ਮਹੱਲਾ ਮਨਾਉਣ ਵਾਸਤੇ ਸਨ ਅਠਾਰਾਂ ਸੌ ਸਤਾਹਠ ਈਸਵੀ ਵਿੱਚ। ਉਸ ਤੋਂ ਬਾਅਦ ਇੰਨੇ ਕਠਿਨ ਦੌਰ ਵਿੱਚ ਵੀ ਉਹਨਾਂ ਨੇ ਛੇ ਹੋਲੇ ਮਹੱਲੇ ਮਨਾਏ ਅੰਗਰੇਜ਼ਾਂ ਦੇ ਸਮੇਂ ਵੀ। ਸੋ ਉਹੀ ਰੀਤ ਚੱਲੀ ਆ ਰਹੀ ਹੈ ਹੋਲੇ ਮਹੱਲੇ ਦੀ ਜੋ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਸਥਾਪਿਤ ਕੀਤੀ ਸੀ ਹੋਲੀ ਦੀ ਕੁਰੀਤੀਆਂ ਨੂੰ ਖਤਮ ਕਰਨ ਵਾਸਤੇ। ਤੇ ਹੁਣ ਵਰਤਮਾਨ ਗੁਰੂ ਸਤਿਗੁਰੂ ਦਲੀਪ ਸਿੰਘ ਜੀ ਦੀ ਰਹਿਨੁਮਾਈ ਵਿੱਚ ਬੜਾ ਹੀ ਸ਼ਰਧਾ ਉਤਸ਼ਾਹ ਨਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਦੋ ਥਾਵਾਂ ਤੇ ਸਾਡਾ ਹੋਲਾ ਮਹੱਲਾ ਚੱਲ ਰਿਹਾ ਹੈ, ਇੱਕ ਇੱਥੇ ਪੰਜਾਬ ਵਿੱਚ, ਇੱਕ ਹਰਿਆਣੇ ਵਿੱਚ, ਤੇ ਸਾਡੀ ਸੰਗਤ ਕੁਝ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉੱਥੇ ਵੀ ਸੇਵਾ ਕਰ ਰਹੀ ਹੈ। ਸੋ ਇਹ ਹੋਲਾ ਮਹੱਲਾ ਆਪ ਜੀ ਦੇਖ ਰਹੇ ਹੋ, ਨਾਮ ਸਿਮਰਨ ਭਗਤੀ ਰਸ ਨਾਲ ਭਿੱਜਿਆ ਤੇ ਵੀਰ ਰਸ ਨਾਲ ਵੀ ਭਿੱਜਿਆ ਹੈ। ਸੋ ਅਸੀਂ ਅੱਜ ਇਹ ਆਨੰਦ ਮਾਣ ਰਹੇ ਹਾਂ ਜੀ।
ਕਿੱਥੋਂ ਕਿੱਥੋਂ ਸੰਗਤ ਆਈ ਹੈ?
ਸੰਗਤ ਤਾਂ ਪੂਰੇ ਪੰਜਾਬ ਤੋਂ ਇਲਾਵਾ ਹਰਿਆਣੇ ਤੋਂ ਵੀ ਆਈ ਹੈ, ਹਿਮਾਚਲ ਤੋਂ ਵੀ ਆਈ ਹੈ, ਯੂਪੀ ਸਾਈਡ ਤੋਂ ਵੀ ਆਈ ਹੈ ਤੇ ਬਹੁਤ ਥਾਵਾਂ ਤੋਂ ਸੰਗਤ ਜੋ ਹੈ ਵੱਖਰੇ ਵੱਖਰੇ ਰਾਜਾਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸੰਗਤ ਨੇ ਸ਼ਮੂਲੀਅਤ ਕੀਤੀ ਹੈ।
ਸੰਸਥਾ ਵੱਲੋਂ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ?
ਉਪਰਾਲੇ ਦੇਖੋ, ਸਤਿਗੁਰੂ ਜੀ ਦਾ ਹੁਕਮ ਹੈ ਕਿ ਅਸੀਂ ਜਿਹੜਾ ਹੈ ਸਭ ਤੋਂ ਪਹਿਲਾਂ ਗਰੀਬ ਵਰਗ ਨੂੰ ਸੰਭਾਲੀਏ ਤੇ ਵਿੱਦਿਆ ਦਾ ਦਾਨ ਕਰੀਏ, ਤੇ ਸਤਿਗੁਰੂ ਜੀ ਵੱਲੋਂ ਸਭ ਤੋਂ ਮਹਾਨ ਉਪਰਾਲਾ ਚੱਲ ਰਿਹਾ ਹੈ ਉਹਨਾਂ ਦੇ ਉਹਨਾਂ ਵੱਲੋਂ ਸਥਾਪਿਤ ਜਿਹੜੀ ਵਿਸ਼ਵ ਸਤਸੰਗ ਸਭਾ ਹੈ, ਉਹਦੇ ਅੰਤਰਗਤ ਗਰੀਬ ਬੱਚੀਆਂ ਨੂੰ, ਬੱਚੇ ਬੱਚੀਆਂ ਨੂੰ ਪੜ੍ਹਾਉਣ ਦਾ, ਵਿੱਦਿਆ ਦਾਨ ਦਾ ਉਪਰਾਲਾ ਜਿਹੜਾ ਹੈ ਪੂਰੇ ਭਾਰਤ ਦੇ ਕਈ ਰਾਜਾਂ ਵਿੱਚ ਚੱਲ ਰਿਹਾ ਹੈਗਾ ਹੈ ਜੀ। ਔਰ ਇਸ ਤੋਂ ਇਲਾਵਾ ਉਹਨਾਂ ਦਾ ਧਰਮ ਪਰਿਵਰਤਨ ਨੂੰ ਰੋਕਣ ਵਾਲਾ, ਸਾਰਿਆਂ ਨੂੰ ਇਕੱਠੇ ਕਰਨ ਵਾਲਾ, ਤਾਂ ਜੋ ਸਾਰੇ ਗੁਰੂ ਨਾਨਕ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਲੱਗ ਕੇ ਗੁਰੂ ਨਾਨਕ ਨਾਮ ਲੇਵਾ ਸਾਰੇ ਇਕੱਠੇ ਹੋ ਸਕਣ। ਸੋ ਇਸ ਤਰ੍ਹਾਂ ਦੇ ਬੜੇ ਮਹਾਨ ਉਪਰਾਲੇ ਚੱਲ ਰਹੇ ਹਨ ਜੀ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤ ਨੂੰ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਜਿਹੜਾ ਹੈ ਸਤਿਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ, ਸਤਿਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ। ਆਓ ਸਾਰੇ ਇਕੱਠੇ ਹੋ ਕੇ ਆਪਣੇ ਸਮਾਜ ਦੇ ਜੋ ਕੁਰੀਤੀਆਂ ਆ ਰਹੀਆਂ ਨੇ ਉਹਨਾਂ ਨੂੰ ਦੂਰ ਕਰੀਏ ਤੇ ਅਸੀਂ ਇੱਕ ਏਕਤਾ ਦਾ ਸੰਦੇਸ਼ ਦੇ ਕੇ ਸਮੁੱਚੇ ਦੇਸ਼ ਨੂੰ ਉੱਨਤ ਕਰਨ ਦੀ ਗੱਲ ਕਰੀਏ, ਕਿਉਂਕਿ ਸਤਿਗੁਰੂ ਜੋ ਹੁਣ ਵਰਤਮਾਨ ਨਾਮਧਾਰੀ ਗੁਰੂ ਸਤਿਗੁਰੂ ਦਲੀਪ ਸਿੰਘ ਜੀ ਹੈ, ਉਹ ਕਹਿੰਦੇ ਅਸੀਂ ਢਾਈ ਰਾਜਾਂ ਦਾ ਖਾਲਸਾ ਰਾਜ ਨਹੀਂ ਲੈਣਾ, ਅਸੀਂ ਸਮੁੱਚੇ ਸੰਸਾਰ ਵਿੱਚ ਸਤਿਗੁਰੂ ਨਾਨਕ ਦੇਵ ਜੀ ਦਾ ਰਾਜ ਕਰਨਾ ਹੈ, ਤਾਂ ਜੋ ਜਿਹੜਾ ਖਾਲਸ ਭਾਵ ਨਿਰਮਲ ਰਾਜ ਸਥਾਪਿਤ ਹੋ ਸਕੇ, ਜਿੱਥੇ ਸਾਰੇ ਸੁਖੀ ਪੂਰਵਕ ਸ਼ਾਂਤੀ ਪੂਰਵਕ ਜੀਵਨ ਜੀ ਸਕਣ। ਸੋ ਸਾਡੀ ਇਹੀ ਮੰਗ ਹੈ ਕਿ ਅਸੀਂ ਆਪਸੀ ਵਿਤਕਰੇ ਭੁੱਲ ਕੇ ਇਕੱਠੇ ਹੋ ਕੇ ਆਪਣੇ ਸਤਿਗੁਰੂ ਸਾਹਿਬਾਨਾਂ ਦਾ ਪ੍ਰਚਾਰ ਕਰੀਏ।